ਭਾਈ ਮਨਦੀਪ ਸਿੰਘ, ਉਹਨਾਂ ਦੇ ਹੱਕ ਵਿੱਚ ਬਹੁਤ ਵੱਡਾ ਹਜੂਮ ਸੀਗਾ ਸੰਗਤ ਦਾ, ਜਿਹੜਾ ਕਿ ਆਪ ਮੁਹਾਰੇ ਉੱਭਰ ਕੇ ਆਇਆ। ਇਹ ਉੱਭਰਨ ਦਾ ਕਾਰਨ ਵੀ ਮੈਂ ਇਹੀ ਕਹੂੰਗਾ ਵੀ ਜਿਹੜੀਆਂ ਸਰਕਾਰਾਂ ਆਪਦੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ, ਚੋਣ ਮੈਨੀਫੈਸਟੋ ਦਿੱਤੇ ਸੀ, ਉਸ 'ਚੋਂ ਫੇਲ ਹੋਈਆਂ।
ਜਿਸ ਤਰ੍ਹਾਂ ਅੱਜ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆਈਆਂ ਨੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇਕੱਠੇ ਹੋ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 2027 ਦੀਆਂ ਇਲੈਕਸ਼ਨ ਆਉਣੀਆਂ ਨੇ, ਉਦੋਂ ਸ੍ਰੀ ਅਕਾਲ ਤਖਤ ਨੂੰ ਆਜ਼ਾਦ ਕਰਾਉਣ ਵਾਸਤੇ ਹੁਣ
ਆਪਾਂ ਨੂੰ ਆਪਣੇ ਪੰਜਾਬ ਦੇ ਹੱਕ ਚਾਹੀਦੇ ਆ, ਤਾਂ ਬਾਈ ਨੇ ਆਪਾਂ ਨੂੰ ਬਹੁਤ, ਮੈਂ ਕਹੂੰਗਾ, ਸੁਚੱਜੇ ਢੰਗ ਨਾਲ ਇੱਕ ਆਮ ਇਨਸਾਨ ਵਾਂਗ ਆਮ ਬੋਲੀ 'ਚ ਆਪਾਂ ਨੂੰ ਸਾਰਿਆਂ ਨੂੰ ਇਹ ਸਮਝਾਤਾ ਸੀਗਾ ਵੀ ਕਿਵੇਂ ਆਪਾਂ ਆਪਣੇ ਹੱਕ ਲੈਣੇ ਆ।
ਖਾਲਸਾ ਰਾਜ ਦੀ ਨੀਂਹ ਰੱਖੀਏ ਤੇ 2027 ਦੇ ਵਿੱਚ ਜਿਹੜਾ ਖਾਲਸਾ ਪੰਥ ਸਿਰਜਣਾ। ਤੇ ਆਹ ਜਿਹੜੀਆਂ ਹੁਣ 11 ਨਵੰਬਰ 2025 ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ, ਇਹਨਾਂ 'ਚ ਇੱਕ ਇੱਕ ਵੋਟ ਜਿਹੜੀ ਹੈ ਹਲਕਾ ਤਰਨਤਾਰਨ ਦੇ ਵੋਟਰਾਂ ਨੂੰ ਮੇਰੀ ਅਪੀਲ ਹੈ।
ਕਾਂਗਰਸ ਦੇ ਲੀਡਰ ਨੇ ਆਪਾਂ ਨੂੰ ਪੰਥਕ ਮਿਹਣਾ ਮਾਰਿਆ ਇਹ ਇੱਕ ਤਰ੍ਹਾਂ ਨਾਲ, ਤੇ ਹੁਣ ਆਪਾਂ ਨੂੰ ਆਪਦੀ ਜ਼ਮੀਰ ਜੇ ਇਜਾਜ਼ਤ ਦਿੰਦੀ ਆ ਤਾਂ ਆ ਜਾਓ ਖੁੱਲ੍ਹ ਕੇ ਮੈਦਾਨ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਦੱਸ ਦਈਏ ਸਮੇਂ ਦੀਆਂ ਸਰਕਾਰਾਂ ਨੂੰ ਜਿਹੜੀਆਂ ਚਾਹੇ ਸਟੇਟ 'ਚ ਆ, ਚਾਹੇ ਸੈਂਟਰ 'ਚ ਆ, ਵੀ ਪੰਥ ਜਦੋਂ ਇਕੱਠਾ ਹੁੰਦਾ ਉਦੋਂ ਫਿਰ ਉਹਦੇ ਸਾਹਮਣੇ ਕੋਈ ਸਰਕਾਰ ਕੋਈ ਕੁਝ ਨਹੀਂ ਮਾਇਨੇ ਰੱਖਦੀ।
ਇਹ ਅੱਜ ਇਹਨਾਂ ਨੂੰ ਧਰਮੀ ਫੌਜੀ ਦੇਖਦੇ ਨੇ, ਅੱਜ ਤੋਂ ਪਹਿਲਾਂ ਇਹਨਾਂ ਨੂੰ ਧਰਮੀ ਫੌਜੀ ਕਿਉਂ ਨਹੀਂ ਦਿਸਦੇ? ਇਹਨਾਂ ਨੇ ਹੁਣ ਤੱਕ ਜਿਹੜਾ ਉਹ ਸਾਰਾ ਦੇਖੋ ਕਿ ਕਿਸ ਤਰ੍ਹਾਂ ਇੱਕ ਇੱਕ ਕਰਕੇ ਬੀਬੀ ਖਾਲੜਾ ਦਾ ਕੀ ਹਾਲ ਕੀਤਾ ਇਹਨਾਂ ਨੇ, ਬੀਬੀ ਜਿਹੜੀ ਭੈਣ ਜੀ ਸੀ ਰਜਵਾਣੇ ਦੀ ਭੈਣ ਜੀ ਸਨ, ਉਹਨਾਂ ਨੂੰ ਇਹਨਾਂ ਨੇ ਇਲੈਕਸ਼ਨ ਖੜ੍ਹਿਆਂ ਕਰਕੇ ਕੀ ਹਾਲਤ ਕੀਤੀ ਤੇ ਅੱਜ ਇਹੀ ਹਾਲਤ ਇਹ ਹੋਣੀ ਆ।
ਤਰਨਤਾਰਨ ਦੀ ਜਿਮਨੀ ਚੋਣ ਦਾ ਆਗਾਜ਼ ਤੇ ਪੰਥਕ ਧਿਰਾਂ ਦਾ ਇਕੱਠੇ ਹੋਣਾ ਇੱਕ ਸ਼ੁਭ ਸੰਕੇਤ ਮੰਨਿਆ ਜਾ ਰਿਹਾ। ਇਸ ਟਾਈਮ ਸਾਡੇ ਨਾਲ ਮਨਦੀਪ ਸਿੰਘ, Deep Sidhu ਦੇ ਭਰਾਤਾ ਮੌਜੂਦ ਆ। ਉਹ ਇਸ ਸੀਟ ਨੂੰ ਕਿਸ ਨਜ਼ਰ ਨਾਲ ਵੇਖਦੇ ਆ? ਐਡਵੋਕੇਟ ਸਾਹਿਬ ਮਨਦੀਪ ਸਿੰਘ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖਦੇ ਹੋ ਇਸ ਸੀਟ ਨੂੰ ਤੁਸੀਂ ਤਰਨਤਾਰਨ ਦੀ ਜਿਹੜੀ?
ਦੇਖੋ, ਤਰਨਤਾਰਨ ਦੀ ਜੇ ਮੈਂ ਜਿਮਨੀ ਚੋਣ ਦੀ ਗੱਲ ਕਰਾਂ ਵੀ ਅੱਜ ਜਿਸ ਉਤਸ਼ਾਹ ਨਾਲ ਸੰਗਤਾਂ ਦੇ ਅਸੀਂ ਬੀੜ ਬਾਬਾ ਬੁੱਢਾ ਸਾਹਿਬ ਤੋਂ ਲੈ ਕੇ ਤਰਨ ਤੱਕ ਪਹੁੰਚੇ ਆਂਗੇ ਤੇ ਇੱਥੇ ਨਾਮਜ਼ਦ ਪੇਪਰ ਦਾਖਲ ਕੀਤੇ ਆ, ਵੀ ਬਹੁਤ ਮੈਂ ਕਹੂੰਗਾ ਸੰਗਤ 'ਚ ਉਤਸ਼ਾਹ ਸੀਗਾ, ਜਿਹਦੇ ਕਾਰਨ ਅੱਜ ਆਹ ਤੁਸੀਂ ਆਪ ਵੀ ਦੇਖ ਸਕਦੇ ਹੋਵੋਗੇ ਕਿਵੇਂ ਵੱਧ ਚੜ੍ਹ ਕੇ ਸੰਗਤ ਨੇ ਇਸ ਵਿੱਚ ਹਿੱਸਾ ਲਿਆ ਤੇ ਕੀ ਉਤਸ਼ਾਹ ਨਾਲ, ਕਿਉਂਕਿ ਉਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆਪਣੀ ਚਾਹੇ ਸੈਂਟਰ ਦੀ ਲਾ ਲਓ ਚਾਹੇ ਸਟੇਟ ਦੀ ਲਾ ਲਓ, ਉਹ ਆਪਦੇ ਜਿਹੜੇ ਕਾਰਜ ਸੀਗੇ ਉਹਨਾਂ ਕਰਨ 'ਚ ਫੇਲ ਹੋਏ ਆ ਤੇ ਇੱਕ ਤਰ੍ਹਾਂ ਨਾਲੋਂ ਅੱਜ ਆਵਾਮ ਨੇ, ਸੰਗਤ ਨੇ ਪੰਥ ਨੂੰ ਇੰਪੋਰਟੈਂਸ ਦਿੰਦੇ ਹੋਏ ਜਿਹੜਾ ਪੰਥਕ ਸਾਂਝਾ ਕੈਂਡੀਡੇਟ ਆ, ਉਮੀਦਵਾਰ ਆ ਭਾਈ ਮਨਦੀਪ ਸਿੰਘ, ਉਹਨਾਂ ਦੇ ਹੱਕ ਵਿੱਚ ਬਹੁਤ ਵੱਡਾ ਹਜੂਮ ਸੀਗਾ ਸੰਗਤ ਦਾ, ਜਿਹੜਾ ਕਿ ਆਪ ਮੁਹਾਰੇ ਉੱਭਰ ਕੇ ਆਇਆ। ਇਹ ਉੱਭਰਨ ਦਾ ਕਾਰਨ ਵੀ ਮੈਂ ਇਹੀ ਕਹੂੰਗਾ ਵੀ ਜਿਹੜੀਆਂ ਸਰਕਾਰਾਂ ਆਪਦੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ, ਚੋਣ ਮੈਨੀਫੈਸਟੋ ਦਿੱਤੇ ਸੀ, ਉਸ 'ਚੋਂ ਫੇਲ ਹੋਈਆਂ ਗੀਆਂ।
ਤੇ ਇੱਕ ਰੋਸ ਵਜੋਂ ਅੱਜ ਤੇ ਇੱਕ ਆਪਦੇ ਪੰਥ ਪ੍ਰਤੀ ਦਰਦ, ਉਹ ਸਾਰਾ ਅੱਜ ਆਵਾਮ 'ਚ ਦੇਖਣ ਨੂੰ ਮਿਲ ਰਿਹਾ।
ਮਨਦੀਪ ਜੀ, ਮੈਂ ਲੋਕਾਂ 'ਚ ਵਿਚ ਰਿਹਾ, ਮੈਂ ਲੀਡਰ ਨਾਲ ਵੀ ਗੱਲਬਾਤ ਕਰ ਰਿਹਾ। ਅੱਜ ਦੀਪ ਦੀ ਘਾਟ ਰੜਕਦੀ, ਹਰ ਕੋਈ ਇਹੋ ਗੱਲ ਕਰਦਾ, ਕਹਿੰਦੇ ਦੀਪ ਨੇ ਦੀਵਾ ਜਗਾਇਆ, ਅੱਜ ਉਹ ਲੋ ਦਿਖ ਰਹੀ ਹੈ ਚਾਰ ਚੁਫੇਰੇ, ਦੀਪ ਨੂੰ ਯਾਦ ਕੀਤਾ ਜਾ ਰਿਹਾ। ਇੱਕ ਸਮਾਂ ਸੀ ਉਸ ਸਟੇਜ ਨੇ ਦੀਪ ਨੂੰ ਭੰਡਿਆ ਵੀ, ਜੇ ਆਪਾਂ ਪਿੱਛੇ ਨਾ ਜਾਈਏ ਅੱਜ ਉਹ ਸਮਾਂ ਨਹੀਂ ਬਣਦਾ ਵੈਸੇ, ਪਰ ਜੋ ਦੀਪ ਨੂੰ ਯਾਦ ਕੀਤਾ ਜਾ ਰਿਹਾ, ਤੁਸੀਂ ਵਿਚਰਦੇ ਹੋਗੇ, ਪਿਆਰ ਤੁਹਾਨੂੰ ਬਹੁਤ ਮਿਲਦਾ ਜਦੋਂ ਲੋਕ ਫੋਟੋਆਂ ਖਿਚਾਉਂਦੇ ਆ, ਵਧੀਆ ਲੱਗਦਾ। ਪਰ ਅੱਜ ਕਿਤੇ ਨਾ ਕਿਤੇ ਇਸ ਚੋਣਾਂ ਦੇ ਵਿੱਚ ਵੀ ਕਿਹਾ ਹਰ ਇੱਕ ਨੇ, ਬਾਪੂ ਤਰਸੇਮ ਸਿੰਘ ਨਾਲ ਗੱਲ ਕੀਤੀ, ਹਰ ਇੱਕ ਲੀਡਰ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅੱਜ ਘਾਟ ਰੜਕ ਰਹੀ ਹੈ ਸਾਨੂੰ।
ਦੇਖੋ, ਬਾਈ ਦੀਪ ਦੀ ਘਾਟ ਤਾਂ ਸਾਨੂੰ ਹਮੇਸ਼ਾ ਹੀ ਰੜਕਦੀ ਰਹਿਣੀ ਆ, ਐਜ਼ ਅ ਪਰਿਵਾਰਕ ਵੀ ਘਾਟ ਰਹਿਣੀ ਆ ਉਸ ਚੀਜ਼ ਦੀ ਤੇ ਪੰਜਾਬ ਨੂੰ ਵੀ ਰਹਿਣੀ ਆ, ਕਿਉਂਕਿ ਬਾਈ ਨੇ ਗੱਲ ਪੰਜਾਬ ਦੀ ਕੀਤੀ ਸੀ, ਖੁਦ ਮੁਖਤਿਆਰੀ ਦੀ ਕੀਤੀ ਸੀਗੀ ਤੇ ਆਪਾਂ ਉਸ ਚੀਜ਼ ਨੂੰ ਆਪਾਂ ਕਦੇ ਨਕਾਰ ਨਹੀਂ ਸਕਦੇਗੇ। ਤੇ ਆਪਾਂ ਨੂੰ ਵੀ ਜੇ ਆਪਾਂ ਨੂੰ ਆਪਣੇ ਪੰਜਾਬ ਦੇ ਹੱਕ ਚਾਹੀਦੇ ਆ ਤਾਂ ਬਾਈ ਨੇ ਆਪਾਂ ਨੂੰ ਬਹੁਤ, ਮੈਂ ਕਹੂੰਗਾ, ਸੁਚੱਜੇ ਢੰਗ ਨਾਲ ਇੱਕ ਆਮ ਇਨਸਾਨ ਵਾਂਗ ਆਮ ਬੋਲੀ 'ਚ ਆਪਾਂ ਨੂੰ ਸਾਰਿਆਂ ਨੂੰ ਇਹ ਸਮਝਾਤਾ ਸੀਗਾ ਵੀ ਕਿਵੇਂ ਆਪਾਂ ਆਪਣੇ ਹੱਕ ਲੈਣੇ ਆ, ਕੀ ਕੀ ਪਹਿਲਾਂ ਤਾਂ ਆਪਣੇ ਹੱਕ ਹੈਗੇ ਆ ਜਿਹੜੇ ਪੰਜਾਬ ਕੋਲੇ ਹੋਣੇ ਚਾਹੀਦੇ ਆ, ਉਹ ਆਪਾਂ ਨੂੰ ਸਮਝਾ ਵੀ ਦਿੱਤਾ ਸੀ ਤੇ ਉਹਨਾਂ ਨੂੰ ਕਿਵੇਂ ਆਪਾਂ ਲੈ ਸਕਦੇ ਆ ਉਸ ਚੀਜ਼ ਦਾ ਵੀ ਉਹਨਾਂ ਨੇ ਆਪਾਂ ਨੂੰ ਬਹੁਤ ਸੌਖੇ ਢੰਗ ਨਾਲ, ਮੈਂ ਕਹੂੰਗਾ, ਸਾਰਿਆਂ ਨੂੰ ਆਪਾਂ ਨੂੰ ਇਹ ਸਮਝਣ ਤੇ ਵੀ ਸਮਝਾਈ ਸੀ ਇਹ ਗੱਲ।
ਅੱਛਾ, ਜੇ ਤੁਹਾਡੀ ਲੜਾਈ ਦੀ ਗੱਲ ਕਰੀਏ, ਇਸ ਟਾਈਮ ਤੁਸੀਂ ਵੀ ਸਿਆਸੀ ਤੌਰ ਤੇ ਵਿਚਰ ਰਹੇ ਹੋ, ਇਹ ਲੜਾਈ ਧਨਾਢ ਵਾ। ਇੱਕ ਪਾਸੇ ਆਪਾਂ ਗੱਲ ਕਰੀਏ, ਭਾਵੇਂ ਉਹ ਕਾਂਗਰਸ ਹੋਵੇ, ਅਕਾਲੀ ਦਲ ਬਾਦਲ ਦੀ ਗੱਲ ਕਰਦੇ ਆ, ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਆਪ ਦੀ ਸਰਕਾਰ ਹੈ ਇਸ ਟਾਈਮ ਦੇ ਉੱਤੇ, ਸਾਰਿਆਂ ਦੇ ਵਿੱਚੋਂ ਕੀ ਲੱਗਦਾ ਮਾਰਕਾ ਮਾਰ ਜਾਓਗੇ ਇਸ ਵਾਰ?
ਬਿਲਕੁਲ, ਇਹ ਚੀਜ਼ ਦਾ ਤਾਂ ਹੈਗਾ ਹੀ ਆ। ਜਿਵੇਂ ਤੁਸੀਂ ਦੇਖੋ, ਇੱਕ ਪਿੱਛੇ ਜੇ ਕਾਂਗਰਸ ਦੇ ਲੀਡਰ ਨੇ ਬਿਆਨ ਦਿੱਤਾ ਸੀਗਾ, ਉਹ ਇੱਕ ਡਰ ਸੀ ਉਹਨਾਂ ਦੇ ਅੰਦਰ ਤੇ ਉਹਨੇ ਪੰਥ ਪ੍ਰਤੀ ਇੱਕ, ਮੈਂ ਇਹੀ ਕਹੂੰਗਾ ਤਰਨਤਾਰਨ ਦੀ ਸਾਰੀ ਆਵਾਮ ਨੂੰ, ਸੰਗਤ ਨੂੰ ਵੀ ਇੱਕ ਆਪਣੇ ਪੰਥ ਦਾ ਮਿਹਣਾ ਮਾਰਿਆ ਗਿਆ ਆਪਾਂ ਨੂੰ ਉਸ ਕਾਂਗਰਸ ਦੇ ਲੀਡਰ ਵੱਲੋਂ। ਹੁਣ ਤੁਹਾਡੀ ਆਪਦੀ ਜ਼ਮੀਰ ਤੇ ਇਹ ਸਵਾਲ ਆ ਵੀ ਤੁਸੀਂ ਪੰਥ ਨਾਲ ਖੜਨਾ ਕਿ ਉਹ ਗੱਦਾਰਾਂ ਨਾਲ ਜਿਨ੍ਹਾਂ ਨੇ ਆਪਣੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜ੍ਹਾਏ ਸੀਗੇ ਤੇ ਆਪਣੇ ਤੇ ਹਮਲਾ ਕੀਤਾ ਸੀ। ਹੁਣ ਇਹ ਉਹ ਕਾਂਗਰਸ ਦੇ ਲੀਡਰ ਨੇ ਆਪਾਂ ਨੂੰ ਪੰਥਕ ਮਿਹਣਾ ਮਾਰਿਆ ਇਹ ਇੱਕ ਤਰ੍ਹਾਂ ਨਾਲ, ਤੇ ਹੁਣ ਆਪਾਂ ਨੂੰ ਆਪਦੀ ਜ਼ਮੀਰ ਜੇ ਇਜਾਜ਼ਤ ਦਿੰਦੀ ਆ ਤਾਂ ਆ ਜਾਓ ਖੁੱਲ੍ਹ ਕੇ ਮੈਦਾਨ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਦੱਸ ਦਈਏ ਸਮੇਂ ਦੀਆਂ ਸਰਕਾਰਾਂ ਨੂੰ ਜਿਹੜੀਆਂ ਚਾਹੇ ਸਟੇਟ 'ਚ ਆ ਚਾਹੇ ਸੈਂਟਰ 'ਚ ਆ, ਵੀ ਪੰਥ ਜਦੋਂ ਇਕੱਠਾ ਹੁੰਦਾ ਉਦੋਂ ਫਿਰ ਉਹਦੇ ਸਾਹਮਣੇ ਕੋਈ ਸਰਕਾਰ ਕੋਈ ਕੁਝ ਨਹੀਂ ਮਾਇਨੇ ਰੱਖਦੀ।
ਧੰਨਵਾਦ ਮਨਦੀਪ ਜੀ। ਸਾਡੇ ਨਾਲ ਸਿਰਸਾ ਜੀ ਜੁੜ ਚੁੱਕੇ ਆ, ਬਲਦੇਵ ਸਿੰਘ ਸਿਰਸਾ ਜੀ। ਗੁਰਫਤਿਹ ਸਾਂਝ ਕਰਦੇ ਹਾਂ ਸਿਰਸਾ, ਵਾਹਿਗੁਰੂ ਜੀ ਕਾ ਸਿਹਤਾਂ ਕਿਵੇਂ ਫਿਰ ਦੱਸੋ?
ਉਹਦਾ ਖਾਲਸਾ, ਵਾਹਿਗੁਰੂ ਫਤਿਹ ਜੀ। ਸਿਹਤਾਂ ਤਾਂ ਤੁਸੀਂ ਇੱਧਰ ਦੇਖ ਰਹੇ ਹੋ, ਸਿਹਤ ਤਾਂ ਢਿੱਲੀ ਆ ਗਿਆ ਨਹੀਂ।
ਸਿਹਤ 'ਚ ਮੁਸ਼ਕਲ ਹੋਣ ਦੇ ਖਾਤਰ ਦਾ ਕਾਰਨ ਵੀ ਤੁਸੀਂ ਇਸ ਜਗ੍ਹਾ ਤੇ ਖੜੇ ਹੋ ਇਸ ਟਾਈਮ ਦੇ ਉੱਤੇ?
ਇਹਦਾ ਕਾਰਨ ਇਹ ਹੈ ਕਿ ਮੈਂ ਸਾਰੀ ਜ਼ਿੰਦਗੀ ਜਿਹੜੀ ਆ ਹੁਣ ਤੱਕ ਪੰਥ ਵਾਸਤੇ ਕਿਸਾਨੀ ਮੁੱਦਿਆਂ ਦੇ ਮਸਲਿਆਂ ਤੇ ਲਾਈ ਹੈ ਤੇ ਜਿਸ ਤਰ੍ਹਾਂ ਕਿ ਅੱਜ ਡੇਰਾਵਾਦ ਜਿਹੜਾ ਉਹ ਬਹੁਤ ਵੱਡਾ ਪੰਥ ਨੂੰ ਜਿਹੜਾ ਬਹੁਤ ਵੱਡਾ ਖੋਰਾ ਲੱਗਿਆ।
ਤੇ ਇਸ ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਉਹ ਜਿੰਨੀਆਂ ਵੀ ਅੱਜ ਤੱਕ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੇ ਸਾਰਿਆਂ ਨੇ ਇਸ ਡੇਰਾਵਾਦ ਨੂੰ ਪ੍ਰਫੁੱਲਤ ਕੀਤਾ। ਖਾਸ ਕਰਕੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ ਇਹਨਾਂ ਸਰਕਾਰਾਂ ਨੇ ਸਾਰਿਆਂ ਨੇ ਕੀਤਾ ਹੈ। ਤੇ ਅੱਜ ਜਿਸ ਅਕਾਲ ਤਖਤ ਨੂੰ ਦੁਨੀਆ ਸਿਰ ਝੁਕਾਉਂਦੀ ਹੈ, ਸਿੱਖ ਸਮਾਜ ਜਿਹੜਾ ਪੂਰੇ ਵਰਲਡ ਵਿੱਚ, ਸੰਸਾਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨਤਾ ਦਾ, ਉਹ ਇਹਨਾਂ ਨੇ ਜਿਹੜੀ ਆ ਬਿਲਕੁਲ ਅੱਜ ਰੋਲ ਕੇ ਰੱਖ ਦਿੱਤੀ ਆ। ਤੇ ਮੈਂ ਇਹ ਚਾਹੁੰਦਾ ਹਾਂ ਕਿ ਅੱਜ ਜਿਸ ਤਰ੍ਹਾਂ ਇਹ ਪੰਥਕ ਉਮੀਦਵਾਰ ਮਨਦੀਪ ਸਿੰਘ ਆਇਆ, ਇਸ ਪੰਥਕ ਉਮੀਦਵਾਰ ਨੂੰ ਪੰਥ ਦੇ ਨਾਂ ਦੇ ਉੱਤੇ ਵੋਟਾਂ ਪਾ ਕੇ ਸਾਨੂੰ ਜਿਤਾਉਣਾ ਚਾਹੀਦਾ ਤੇ ਗੁਰੂ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆਈਆਂ ਨੇ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇਕੱਠੇ ਹੋ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 2027 ਦੀਆਂ ਇਲੈਕਸ਼ਨ ਆਉਣੀਆਂ ਨੇ, ਉਦੋਂ ਸ੍ਰੀ ਅਕਾਲ ਤਖਤ ਨੂੰ ਆਜ਼ਾਦ ਕਰਾਉਣ ਵਾਸਤੇ। ਹੁਣ ਤੁਸੀਂ ਵੇਖੋ ਕਿ ਅਕਾਲ ਤਖਤ ਜਿਹੜਾ ਇੱਕ ਧੜੇ ਦਾ ਨਹੀਂ, ਇੱਕ ਪਾਰਟੀ ਦਾ ਨਹੀਂ, ਇਹ ਪੂਰੇ ਸਿੱਖਾਂ ਦਾ ਛੱਡ ਕੇ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਲਿਆਂ ਦੀ ਅਗਵਾਈ ਕਰਨ ਵਾਲਾ ਅਕਾਲ ਤਖਤ ਸਾਹਿਬ ਹੈ। ਇਹ ਠੀਕ ਹੈ ਕਿ ਇਹਦੀ ਮਾਨ ਮਰਿਆਦਾ ਹਰ ਚੀਜ਼ ਜਿਹੜੀ ਆ ਉਹ ਸਿੱਖਾਂ ਦੀ ਜ਼ਿੰਮੇਵਾਰੀ ਆ ਕਿ ਸਿੱਖਾਂ ਨੇ ਸੇਵਾ ਸੰਭਾਲ ਹਰ ਚੀਜ਼ ਦੀ ਮਾਨ ਮਰਿਆਦਾ ਕਾਇਮ ਰੱਖਣੀ ਆ, ਪਰ ਇਹ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਵਾਲਾ, ਜਦੋਂ ਮੁਗਲਿਆ ਰਾਜ ਸੀ ਉਸ ਟਾਈਮ ਤੇ ਜਦੋਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਆ ਕੇ ਜਥੇਦਾਰ ਕੋਲ ਆ ਕੇ ਕੋਈ ਬੇਨਤੀ ਕਰਦਾ ਸੀ ਤੇ ਉਸ ਟਾਈਮ ਦੇ ਉੱਤੇ ਉਹ ਉਦੋਂ ਛੁਡਵਾ ਕੇ ਲਿਆਉਂਦੇ ਸਨ। ਸੋ ਅੱਜ ਅਕਾਲ ਤਖਤ ਨੂੰ ਇੱਕ ਧਿਰ ਦਾ ਬਣਾ ਕੇ ਜਿਹੜਾ ਰੱਖਤਾ, ਤਾਂ ਹੀ ਅੱਜ ਕੁਲਦੀਪ ਸਿੰਘ ਗੜਗੱਜ ਜਿਹੜਾ ਉਹ ਇੱਕ ਉਮੀਦਵਾਰ ਦੀ ਸਪੋਰਟ ਕਰ ਰਿਹਾ, ਜਿਹੜਾ ਕਿ ਬੀਬੀ ਸੁਖਜਿੰਦਰ ਕੌਰ ਰੰਧਾਵਾ, ਜਿਹੜੇ ਕਿ ਧਰਮੀ ਫੌਜੀ ਦੀ ਧਰਮ ਪਤਨੀ ਹੈ। ਸੋ ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਬੀਬੀ ਜੀ ਨੂੰ ਵੀ ਇਹ ਬੇਨਤੀ ਕਰਾਂਗਾ, ਰੰਧਾਵਾ ਜੀ ਨੂੰ, ਕਿ ਜਿਸ ਅੱਜ ਪਾਰਟੀ ਨੇ ਤੁਹਾਨੂੰ, ਸੁਖਬੀਰ ਨੇ ਜਿਹੜਾ ਤੁਹਾਨੂੰ ਖੜ੍ਹਿਆ ਕੀਤਾ ਹੈ, ਤੁਹਾਨੂੰ ਉਮੀਦਵਾਰ ਬਣਾਇਆ, ਇਹ ਅੱਜ ਇਹਨਾਂ ਨੂੰ ਧਰਮੀ ਫੌਜੀ ਦਿਸਦੇ ਨੇ। ਅੱਜ ਤੋਂ ਪਹਿਲਾਂ ਇਹਨਾਂ ਨੂੰ ਧਰਮੀ ਫੌਜੀ ਕਿਉਂ ਨਹੀਂ ਦਿਸਦੇ? ਇਹਨਾਂ ਨੇ ਹੁਣ ਤੱਕ ਜਿਹੜਾ ਉਹ ਸਾਰਾ ਦੇਖੋ ਕਿ ਕਿਸ ਤਰ੍ਹਾਂ ਇੱਕ ਇੱਕ ਕਰਕੇ ਬੀਬੀ ਖਾਲੜਾ ਦਾ ਕੀ ਹਾਲ ਕੀਤਾ ਇਹਨਾਂ ਨੇ। ਬੀਬੀ ਜਿਹੜੀ ਭੈਣ ਜੀ ਸੀ ਰਜਵਾਣੇ ਦੀ ਭੈਣ ਜੀ ਸਨ, ਉਹਨਾਂ ਨੂੰ ਇਹਨਾਂ ਨੇ ਇਲੈਕਸ਼ਨ ਖੜ੍ਹਿਆ ਕਰਕੇ ਕੀ ਹਾਲਤ ਕੀਤੀ ਤੇ ਅੱਜ ਇਹੀ ਹਾਲਤ ਇਹ ਹੋਣੀ ਆ। ਤੇ ਇਹ ਆ ਕਿ ਧਰਮੀ ਫੌਜੀਆਂ ਦੀ ਲਾਜ ਰੱਖੀ ਜਾਵੇ। ਤੇ ਮੈਂ ਸਤਿਕਾਰਯੋਗ ਭੈਣ ਜੀ ਨੂੰ ਇਹ ਗੱਲ ਕਹਾਂਗਾ ਕਿ ਇਹ ਧਰਮੀ ਫੌਜੀ ਅੱਜ ਜਿਹੜੇ ਸਾਬਕਾ ਫੌਜੀ ਨੇ ਉਹ ਸਾਰੇ ਦੇ ਸਾਰੇ ਇੱਧਰ ਆ ਰਹੇ ਨੇ। ਸੋ ਅੱਜ ਸਾਨੂੰ ਸਾਰਿਆਂ ਨੂੰ ਰਲ ਕੇ ਅਕਾਲ ਤਖਤ ਨੂੰ ਆਜ਼ਾਦ ਕਰਾਉਣ ਲਈ, ਪੰਥ ਦੀ ਚੜ੍ਹਦੀ ਕਲਾ ਲਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ, ਨਾਨਕ ਨਾਮ, ਜੋ ਗੁਰੂ ਨਾਨਕ ਪਾਤਸ਼ਾਹ ਨੇ ਨਾਅਰਾ ਲਾਇਆ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਗੱਲ ਕਰੀਏ। ਇੱਥੇ ਨਾ ਕੋਈ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਣੀ ਚਾਹੀਦੀ ਆ ਕਿ ਜਿਸ ਰਾਜ ਦੇ ਵਿੱਚ ਉਹਨਾਂ ਦੇ 50 ਸਾਲ ਦੇ ਰਾਜ ਵਿੱਚ ਕੋਈ ਫਾਂਸੀ ਨਹੀਂ ਲੱਗਾ, ਕਿਸੇ ਦੇ ਕੋਈ ਹੱਥ ਨਹੀਂ ਕੱਟੇ ਗਏ, ਕਿਸੇ ਨੂੰ ਕੋਈ ਸਜ਼ਾ ਨਹੀਂ। ਤੇ ਅੱਜ ਜਿਸ ਤਰ੍ਹਾਂ ਦੀ ਇਹ ਹਾਲਤ ਹੋ ਰਹੀ ਹੈ, ਇਹ ਤੋਂ ਸਾਨੂੰ ਬਚਣਾ ਚਾਹੀਦਾ ਤੇ ਅਸੀਂ ਉਹ ਖਾਲਸਾ ਰਾਜ ਦੀ ਨੀਂਹ ਰੱਖੀਏ ਤੇ 2027 ਦੇ ਵਿੱਚ ਜਿਹੜਾ ਖਾਲਸਾ ਪੰਥ ਸਿਰਜਣਾ। ਤੇ ਆਹ ਜਿਹੜੀਆਂ ਹੁਣ 11 ਨਵੰਬਰ 2025 ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ, ਇਹਨਾਂ 'ਚ ਇੱਕ ਇੱਕ ਵੋਟ ਜਿਹੜੀ ਆ ਹਲਕਾ ਤਰਨ ਤਾਰਨ ਦੇ ਵੋਟਰਾਂ ਨੂੰ ਮੇਰੀ ਅਪੀਲ ਹੈ ਕਿ ਉਹ ਪਾਓ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।